ਲਓ ਵੀ ਮਿੱਤਰੋ, ਰੀਪਰ ਹੋ ਗਿਆ ਸਟਾਰਟ। ਬਹੁਤ ਵਧੀਆ ਚੱਲਦੇ ਆ। ਦੂਜਾ ਲੋਅ ਪਿਆ ਹੈ ਤੇ ਨਾਲ ਅੱਗੇ ਇੰਨਾ ਪਿਆ, ਮੰਨਦਾ ਨਹੀਂ ਪਿਆ। ਕੋਈ ਲੋਡ ਨਹੀਂ ਲੈਣ ਡਿਆ, ਕੋਈ ਚੱਕਰ ਨਹੀਂ ਤੋੜਦਾ ਪਿਆ। ਦੂਜੇ ਲੋਅ 'ਚ ਚੱਲਣ ਡਿਆ ਜੀ। ਤੋਰਾ ਵੀ ਵੇਖ ਲਓ, ਇੰਨਾ ਤੋਰਾ ਨਹੀਂ ਹੁੰਦਾ ਕਿਸੇ ਟਰੈਕਟਰ ਦਾ। ਨਾੜ ਵੀ ਵੇਖੋ ਕਿੰਨਾ ਮਿੱਤਰੋ, ਪਰਵਾਹ ਨਹੀਂ ਕਰਦਾ ਟਰੈਕਟਰ। ਦੂਜਾ ਲੋਅ ਪਾਤਾ ਹੈ। ਦੂਜੇ ਲੋਅ 'ਚ ਵੀ ਵੇਖੋ ਮਿੱਤਰੋ, ਪਰਵਾਹ ਹੀ ਨਹੀਂ ਕਰਦਾ ਟਰੈਕਟਰ। ਤੋਰਾ ਚੈੱਕ ਕਰੋ ਤੁਸੀਂ। turbo ਲੱਗੀ ਹੈ ਟਰੈਕਟਰ ਨੂੰ ਤੇ ਜਦੋਂ turbo ਲੱਗੀ ਬਹੁਤ ਫਰਕ ਪੈ ਗਿਆ, ਗੁੰਮ ਨਹੀਂ ਪੈਂਦਾ ਟਰੈਕਟਰ, ਨਾ ਹੀ ਲੋਡ ਲੈਂਦਾ ਹੈ। ਚੱਕਰ ਤੋੜਦਾ ਥੋੜ੍ਹੇ ਬਹੁਤੇ, ਪਰ ਜਿੱਦਾਂ ਚੋਕ ਹੋ ਜਾਂਦੇ ਰੀਪਰ, ਇਹ ਨਹੀਂ ਹੁੰਦਾ। ਇਹ ਗੁੰਮ ਪਿਆ ਪਿਆ ਫੇਰ ਗੇੜੇ ਫੜ ਲੈਂਦਾ। turbo ਨਾਲ ਬਹੁਤ ਸੁੱਖ ਹੋਇਆ ਇਹਦਾ। ਬਾਕੀ ਤੁਸੀਂ ਆਪ ਵੇਖ ਸਕਦੇ ਜੇ ਤੋਰਾ ਇਹਦਾ ਕਿ ਤੋਰਾ ਕਿੰਨਾ ਹੈ। ਦੂਜੇ ਲੋਅ 'ਚ ਮੁਸ਼ਕਲ ਹੀ ਆ ਚੱਲਦੇ ਹੁਣ ਸਾਰੇ ਟਰੈਕਟਰ, ਦੂਜੇ ਲੋਅ 'ਚ ਚੱਲਦਾ ਸਾਡਾ, ਜਿੰਨਾ ਮਰਜ਼ੀ ਨਾੜ ਹੋਵੇ। ਦੂਜੇ ਲੋਅ 'ਚ, ਤੀਜੇ ਲੋਅ 'ਚ। ਆਹ ਤੁਸੀਂ ਤੋਰਾ ਚੈੱਕ ਕਰ ਲਓ ਤੇ ਨਾੜ ਵੇਖ ਲਓ। ਤੀਜਾ ਲੋਅ ਪਾਇਆ ਹੈ। ਤੋਰਾ ਵੇਖੋ। ਮੰਨਦਾ ਕਿਤੇ ਝੋਟਾ, ਫਿਰ ਅਕਸਰ ਝੋਟੇ ਹੀ ਹੁੰਦੇ ਆ। ਸਵਰਾਜ ਦੇ ਦੁਨੀਆ ਫੈਨ ਆ। ਜਿਹੜੇ ਵੀਰ ਸਵਰਾਜ ਦੇ ਫੈਨ ਆ, ਮੇਰੇ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ।
ਬਾਕੀ ਸਵਰਾਜ ਦੀ ਗੱਲਬਾਤ ਐਂਡ ਆ, ਦੱਬਦੇ ਨਹੀਂ ਇਹ ਝੋਟੇ। ਆਹ ਹੁਣ ਨਾੜ ਚੈੱਕ ਕਰ ਲਓ, ਪੂਰੀ ਪੱਟੀ ਪਈ ਆ, ਭਰੀ ਪਈ ਆ। ਆਹ ਵੇਖੋ ਨਾੜ ਦੀ, ਤੇ ਤੁਹਾਡੇ ਸਾਹਮਣੇ ਵੇਖ ਲਿਓ, ਕੋਈ ਗੇਅਰ ਨਹੀਂ ਨਿੱਕਾ ਕਰਨਾ, ਕੁਛ ਨਹੀਂ ਕਰਨਾ, ਉਦਾਂ ਹੀ ਚੱਲੂਗਾ। ਵੇਖ ਲਓ ਤੋਰਾ, ਆਹ ਵੇਖ ਸਕਦੇ ਤੋਰਾ ਇਹਦਾ। ਟਰਾਲੀ ਮਿੰਟੋ ਮਿੰਟ ਹੀ ਭਰੀ ਜਾਣ ਡਿਆ ਹੈ। ਉਹਨੇ ਨਾੜ ਦੇ ਅੱਗੇ ਵੇਖ ਲਓ, ਤੁਹਾਨੂੰ ਵਿਖਾਇਆ ਤਾਂ ਹੈ। ਆਹ ਵੇਖੋ ਅੱਗੇ ਪਿਆ, ਫਿਰ ਵੀ ਤੁਰੀ ਜਾਂਦਾ ਹੈ। ਟਰਾਲੀ ਮਿੰਟੋ ਮਿੰਟ ਹੀ ਭਰਦਾ। ਤੁਹਾਨੂੰ ਵੇਖਨੇ ਚੱਕਰ ਕਿੰਨੇ ਤੋੜਦਾ ਹੈ, ਚੱਕਰ ਵਿਖਾਉਣੇ ਮਿੱਤਰੋ। ਆ ਵੇਖ ਲਓ, 1600 ਰੇਸ ਆ, 1600 ਤੇ ਹੀ ਚੱਲਣ ਡਿਆ ਹੈ।
ਦੂਜਾ ਗੇਅਰ।
ਦੂਜਾ ਲੋ ਪਾਇਆ, ਵੇਖ ਸਕਦੇ ਜੇ। ਤੇ ਨਾੜ ਵੀ ਵੇਖ ਲਓ, ਭਰਿਆ ਜਾਣ ਡਿਆ, ਕੋਈ ਚੱਕਰ ਨਹੀਂ ਤੋੜਨ ਡਿਆ।
ਚੱਕਰ ਨਹੀਂ ਤੋੜਦਾ। ਸੂਈ ਮਾਸਾ ਨਹੀਂ ਹਿਲਦੀ।
ਕੋਈ ਹਿਲਦੀ ਪਈ ਨਹੀਂ ਮਾਸਾ ਵੀ। ਆਹ ਵੇਖੋ ਨਾੜ ਕਿੰਨਾ ਮਿੱਤਰੋ ਫੂਕਣ ਡਿਆ ਪੂਰਾ।